ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਮੈਸੇਜ ਆਇਆ ਸੀ ਕਿ ਜਦੋਂ ਬੱਚੇ ਦਾ ਜਨਮ ਹੁੰਦਾ ਹੈ ਉਸ ਦਾ ਨਾਮ ਕਿਵੇਂ ਰੱਖਿਆ ਜਾਵੇ ਤੇ ਜਾਂ ਉਸ ਜਿਹੜੀ ਗੁੜਤੀ ਹੈ ਉਹ ਕਿਵੇਂ ਦਿੱਤੀ ਜਾਵੇ ਗੁਰਮਰਿਆਦਾ ਦੇ ਅਨੁਸਾਰ ਜਿਹੜੀ ਗੁੜਤੀ ਬੱਚੇ ਨੂੰ ਦਿੱਤੀ ਜਾਂਦੀ ਹੈ ਉਹ ਸੰਗਤ ਜੀ ਜਦੋਂ ਬੱਚੇ ਦਾ ਜਨਮ ਹੁੰਦਾ ਹੈ ਉਦੋਂ ਜਪਜੀ ਸਾਹਿਬ ਉਚਾਰਨ ਕਰਕੇ ਠਿਸ਼ਰੀ ਆਨੰਦ ਸਾਹਿਬ ਦਾ ਜਾਪ ਕਰਕੇ ਅੰਮ੍ਰਿਤ ਤਿਆਰ ਕੀਤਾ ਜਾਂਦਾ ਹੈ ਸਰਬਲੋਹ ਦੇ ਬਾਟੇ ਦੇ ਵਿੱਚ ਪੰਜ ਪਤਾਸੇ ਪਾ ਕੇ ਉਹਦੇ ਵਿੱਚ ਕਿਰਪਾਨ ਭੇਟ ਕਰਕੇ ਜਪਜੀ ਸਾਹਿਬ ਦਾ ਪਾਠ ਕਰਨਾ ਹੈ। ਅਨੰਦ ਸਾਹਿਬ ਦਾ ਪਾਠ ਕਰਕੇ ਉਸ ਤੋਂ ਪਰંત ਅਰਦਾਸ ਕਰਨੀ ਹੈ। ਅਰਦਾਸ ਤੋਂ ਪਰંત ਸੰਗਤ ਜੀ ਜਿਹੜਾ ਅੰਮ੍ਰਿਤ ਤਿਆਰ ਹੋਇਆ ਹੈ। ਪੰਜ ਪਤਾਸੇ ਪਾ ਕੇ ਅੰਮ੍ਰਿਤ ਤਿਆਰ ਕੀਤਾ ਹੈ ਗੁਰਬਾਣੀ ਦਾ ਜਾਪ ਕਰਕੇ। ਕਰਪਾਨ ਦੀ ਨੋਕ ਦੇ ਨਾਲ ਕਰਪਾਨ ਦੀ ਨੋਕ ਦੇ ਨਾਲ ਸੰਗਤ ਜੀ ਬੱਚੇ ਦੇ ਮੁਖ ਦੇ ਵਿੱਚ ਪੰਜ ਬੂੰਦਾਂ ਉਸ ਅੰਮ੍ਰਿਤ ਦੀਆਂ ਪਾਉਣੀਆਂ ਨੇ ਬੱਚੇ ਦੇ ਮੁਖ ਦੇ ਵਿੱਚ ਮੂੰਹ ਦੇ ਵਿੱਚ ਪੰਜ ਬੂੰਦਾਂ ਕਿਰਪਾਨ ਦੀ ਨੋਕ ਦੇ ਨਾਲ ਪਾਉਣੀਆਂ ਨੇ ਬਾਕੀ ਜਿਹੜਾ ਅੰਮ੍ਰਿਤ ਬਚ ਜਾਂਦਾ ਹੈ ਕਿਉਂਕਿ ਪੰਜ ਪਤਾਸਿਆਂ ਦਾ ਉਹ ਅੰਮ੍ਰਿਤ ਤਿਆਰ ਹੁੰਦਾ ਹੈ ਜਿਹੜਾ ਬਾਕੀ ਤਿੰਨ ਚਾਰ ਘੁੱਟਾ ਜਿਹੜਾ ਬਚਿਆ ਹੈ ਅੰਮ੍ਰਿਤ ਉਹ ਬੱਚੇ ਦੀ ਮਾਂ ਨੂੰ ਪਿਆ ਦਿੱਤਾ ਜਾਵੇ ਜੇ ਫਿਰ ਵੀ ਸੰਗਤ ਜੀ ਵੱਧ ਜਾਂਦਾ ਹੈ ਤੇ ਬੱਚੇ ਦੇ ਪਿਤਾ ਨੂੰ ਪਿਆ ਦਿੱਤਾ ਜਾਵੇ ਅਬਲ ਤਾਂ ਵੈਸੇ ਵੱਧਦਾ ਨਹੀਂ ਕਿਉਂਕਿ ਥੋੜਾ ਜਿਹਾ ਬਣਾਉਣਾ ਹੁੰਦਾ ਹੈ ਤੇ ਬੱਚੇ ਦੀ ਮਾਂ ਨੂੰ ਪਿਆ ਦਿੱਤਾ ਜਾਵੇ ਉਸ ਤੋਂ ਬਾਅਦ ਜੇ ਵੱਧਦਾ ਹੈ ਤੇ ਬੱਚੇ ਦੇ ਪਿਤਾ ਨੂੰ ਪਿਆ ਦਿੱਤਾ ਜਾਵੇ ਤਿਆਰ ਰੱਖਣਾ ਉਸਨੂੰ ਡੋਲਣਾ ਨਹੀਂਗਾ ਇਸ ਕਰਕੇ ਅੰਮ੍ਰਿਤ ਗੁਰਬਾਣੀ ਪੜ੍ਹ ਕੇ ਉਚਾਰਨ ਕਰ ਕਰਕੇ ਅੰਮ੍ਰਿਤ ਨੂੰ ਤਿਆਰ ਕੀਤਾ ਗਿਆ ਹੈ ਇਹ ਤਿਆਰ ਰੱਖਣਾ ਜਦੋਂ ਬੱਚੇ ਨੂੰ ਅੰਮ੍ਰਿਤ ਆਪਾਂ ਛਕਾ ਦਿੱਤਾ ਬੱਚੇ ਨੂੰ ਗੁੜਤੀ ਦੇ ਦਿੱਤੀ ਅੰਮ੍ਰਿਤ ਦੀ ਉਸ ਹੋਰ ਕਿਸੇ ਪ੍ਰਕਾਰ ਦੀ ਗੁੜਤੀ ਨਹੀਂ ਦੇਣੀ ਜੋ ਅੱਜ ਕੱਲ ਆਪਾਂ ਗੁੜ ਦੀ ਜਾਂ ਹੋਰ ਤਰੀਕਿਆਂ ਦੇ ਨਾਲ ਗੁੜਤੀ ਦੇ ਰਹੇ ਹਾਂ ਸਿੱਖ ਰਹਿਤ ਮਰਿਆਦਾ ਦੇ ਵਿੱਚ ਇਸ ਤਰ੍ਹਾਂ ਦੀ ਗੁੜਤੀ ਨਹੀਂ ਲਿਖੀ ਮਰਿਆਦਾ ਦੇ ਵਿੱਚ ਗੁੜਤੀ ਹੈ ਜਬ ਜਿਸ ਦਾ ਪਾਠ ਕਰਕੇ ਅੰਮ੍ਰਿਤ ਤਿਆਰ ਕਰਕੇ ਪੰਜ ਬੂੰਦਾ ਬੱਚੇ ਦੇ ਮੁਖ ਵਿੱਚ ਪਾਉਣੀ ਹੈ। ਉਸ ਤੋਂ ਬਾਅਦ ਬੱਚੇ ਨੂੰ ਇਸ਼ਨਾਨ ਕਰਾ ਕੇ ਗੁਰਦ੍ਰਸਬ ਲੈ ਕੇ ਜਾਣਾ ਹੈ ਮਾਂ ਤੋਂ ਬਿਨਾ ਮਾਤਾ ਨਾ ਜਾਵੇ। ਬੱਚੇ ਦੀ ਬੱਚੇ ਨੂੰ ਗੁਰਦ੍ਰਸਬ ਲੈ ਕੇ ਮੱਥਾ ਟੇਕਣਾ ਉੱਥੇ ਅਰਦਾਸ ਕਰਾਉਣੀ ਹੈ। ਅਰਦਾਸ ਕਰਾ ਕੇ ਹੁਕਮਨਾਮਾ ਸਹਿਬ ਲੈਣਾ ਹੁਕਮਨਾਮੇ ਸਭ ਦੇ ਵਿੱਚੋਂ ਨਾਮ ਲਿਖਣਾ। ਜਿਹੜਾ ਵੀ ਸ਼ਬਦ ਹੁਕਮਨਾਮੇ ਸਾਹਿਬ ਦਾ ਆਵੇਗਾ ਪਹਿਲੇ ਅੱਖਰ ਮੰਨ ਲਓ ਕਿ ਆਪਾਂ ਸੋਰਠਿ ਰਾਗ ਦੇ ਵਿੱਚ ਹੁਕਮਨਾਮਾ ਸਾਹਿਬ ਲੈ ਰਹੇ ਹਾਂ ਗੁਰਪੂਰੈ ਚਰਨੀ ਲਾਇਆ ਜੇ ਇਹ ਸ਼ਬਦ ਆ ਗਿਆ ਮੰਨ ਲਓ ਜਾਂ ਹੋਰ ਵੀ ਰਾਗ ਵਿੱਚ ਆਪਾਂ ਲੈਨੇ ਤਨਾਸੀ ਰਾਗ ਜਾਂ ਜੈਤਿਸ਼ਰੀ ਰਾਗ ਟੋਡੀ ਰਾਗ ਬੈਰਾੜੀ ਰਾਗ ਤਲੰਗ ਰਾਗ ਕਿਸੇ ਰਾਗ ਵਿੱਚ ਆਉਂਦਾ ਹੈ ਪਹਿਲਾ ਸ਼ਬਦ ਜਿਹੜਾ ਆਉਂਦਾ ਜਿਵੇਂ ਇੱਥੇ ਗੁਰਪੂਰੈ ਚਰਨੀ ਲਾਇਆ ਸ਼ਬਦ ਆ ਗਿਆ ਇਕ ਗੁਰ ਗੱਗੇ ਤੋਂ ਸ਼ੁਰੂ ਹੁੰਦਾ ਗੁਰਪੂਰ ਹੈ ਇਹ ਨਾ ਹੋਵੇ ਕਿ ਤੁਸੀਂ ਜਿਹੜਾ ਰਾਗ ਸ਼ੁਰੂ ਹੋ ਰਿਹਾ ਸੋਰਠ ਸਸੇ ਤੋਂ ਸ਼ੁਰੂ ਕਰ ਲਓ ਨਾ ਨਹੀਂ ਉਹ ਰਾਗੇ ਸੰਗਤ ਜੀ ਰਾਗ ਦਾ ਨਾਮ ਹੈ ਸੋਰਠ ਜਿਹੜਾ ਸ਼ਬਦ ਸ਼ੁਰੂ ਹੋ ਰਿਹਾ ਗੁਰਪੂਰ ਹੈ ਚਰਨੀ ਲਾਇਆ ਜਾਂ ਪਰਮੇਸ਼ਰ ਦਿੱਤਾ ਬੰਨਾ ਸ਼ਬਦ ਆਉਂਦਾ ਪੱਪੇ ਤੋਂ ਸ਼ੁਰੂ ਹੁੰਦਾ ਸ਼ਬਦ ਉੱਥੇ ਉਹ ਪਹਿਲਾ ਜਿਹੜਾ ਅੱਖਰ ਹੈ ਉਹ ਪਹਿਲਾ ਅੱਖਰ ਹੈ ਜਿਹੜਾ ਉਹ ਉਸ ਪਹਿਲੇ ਅੱਖਰ ਨੂੰ ਲਾ ਕੇ ਬੱਚੇ ਦਾ ਨਾਮ ਰੱਖਣਾ ਹੈ। ਪਿੱਛੇ ਜਿਹੜੇ ਅੱਖਰ ਤੁਸੀਂ ਜੋੜਨੇ ਨੇ ਜਿਹੜੇ ਮਰਜ਼ੀ ਜੋੜ ਸਕਦੇ ਜੀ। ਅਗਲੇ ਪਾਸੇ ਜਿਹੜਾ ਅੱਖਰ ਸ਼ਬਦ ਆਇਆ ਗੁਰਬਾਣੀ ਦਾ ਉਹ ਹੀ ਅੱਗੇ ਲਾਉਣਾ ਹੈ। ਜੇ ਮੰਨ ਲਓ ਕਿ ਆਪਾਂ ਦੋ ਬੱਚਿਆਂ ਦਾ ਨਾਮ ਕਢਾਉਣਾ ਹੈ ਜਾਂ ਤਿੰਨ ਬੱਚਿਆਂ ਦਾ ਕਈ ਵਾਰ ਜੋੜਾ ਹੁੰਦਾ ਹੈ। ਤਿੰਨ ਬੱਚਿਆਂ ਦਾ ਨਾਮ ਕਢਾਉਣਾ ਹੋਵੇ ਜਾਂ ਹੋਰ ਵੀ ਸੰਗਤ ਆ ਜਾਣ ਉਸੇ ਸਮੇਂ ਕਿ ਨਾਮ ਅਸੀਂ ਕਢਾਉਣਾ ਹੈ। ਉਸੇ ਹੁਕਮਨਾਮੇ ਸਾਹਿਬ ਤੋਂ ਹੀ ਨਾਮ ਰੱਖ ਸਕਦੇ ਆ ਜਿਵੇਂ ਮਲ ਲੋ ਕੇ ਆਪਾਂ ਉਦਾਹਰਨ ਤੌਰ ਤੇ ਵਰਤ ਰਹੇ ਆ ਹੁਕਮਨਾਮਾ ਸਾਹਿਬ ਲੈ ਲਿਆ ਧਨਾਸਰੀ ਰਾਗ ਵਿੱਚ ਆ ਗਿਆ ਔਖੀ ਘੜੀ ਨਾ ਦੇਖਣ ਦੇ ਐੜਾ ਆ ਗਿਆ ਐੜਾ ਊੜਾ ਤੇ ਖਖਾ ਤਿੰਨ ਅੱਖਰ ਆ ਗਏ ਔਖੀ ਤਿੰਨ ਅੱਖਰਾਂ ਤੋਂ ਆਪਾਂ ਉਹਨਾਂ ਨੂੰ ਤਿੰਨ ਅੱਖਰ ਦੇ ਦਿੰਨੇ ਨੇ ਐੜਾ ਇੱਕ ਬੱਚੇ ਦਾ ਐੜੇ ਤੇ ਨਾ ਰੱਖਿਆ ਜਾਣਾ ਊੜੇ ਤੇ ਵੀ ਰੱਖਿਆ ਜਾਣਾ ਖਖੇ ਤੇ ਵੀ ਰੱਖਿਆ ਜਾਣਾ ਤਿੰਨੇ ਜਣੇ ਅਰਦਾਸ ਕਰਾਉਣ ਆਏ ਨੇ ਤਿੰਨ ਬੱਚਿਆਂ ਦੇ ਨਾਮ ਰੱਖਣਾ ਤੇ ਤਿੰਨੇ ਅੱਖਰ ਉਹਨਾਂ ਦੇ ਨਾਮ ਤੇ ਲੱਗ ਜਾਣਗੇ ਜੇ ਦੋ ਅਤੇ ਦੋ ਅੱਖਰ ਦੇ ਦਿੰਨੇ ਆ ਇਹ ਧਿਆਨ ਰੱਖਣਾ ਕਿ ਹੁਕਮਨਾਮੇ ਦਾ ਜਿਹੜਾ ਪਹਿਲਾ ਅੱਖਰ ਹੈ ਉਸ ਤੇ ਹੀ ਨਾਮ ਰੱਖਣਾ ਹੈ ਤੇ ਬੱਚੇ ਨੂੰ ਘਰੇ ਲਾ ਕੇ ਉਸ ਤੋਂ ਬਾਅਦ ਗੁਰਬਾਣੀ ਸੁਣਾਉਣੀ ਹੈ ਵੇਹ ਤਾਂ ਮਰਿਆਦਾ ਵਿੱਚ ਲਿਖਿਆ ਕਿ ਸਹਿਜ ਪਾਠ ਉਦੋਂ ਰੱਖ ਦੇਣਾ ਜਿੱਦਨ ਅੰਮ੍ਰਿਤ ਬੱਚੇ ਨੂੰ ਛਕਾਉਣਾ ਹੈ ਬੱਚੇ ਨੂੰ ਅੰਮ੍ਰਿਤ ਦੀ ਗੁਰਤੀ ਦੇਣੀ ਉਸ ਦਿਨ ਸ੍ਰੀ ਸਹਿਜ ਪਾਠ ਆਰੰਭ ਹੋ ਜਾਵੇ ਜਾਂ ਖੰਡ ਪੜ ਸਾਹਿਬ ਹੋ ਜਾਏ ਆਰੰਭ ਤੇ ਉਹ ਉੱਚੀ ਸੁਰ ਦੇ ਨਾਲ ਪਾਠ ਕਰੇ ਗਰੰਤੀ ਸਿੰਘ ਤੇ ਬੱਚੇ ਦੀ ਮਾਂ ਤੇ ਬੱਚਾ ਪਾੜ ਸੁਣੇ ਉਸ ਤੋਂ ਬਾਅਦ ਜਦੋਂ ਭੋਗ ਪੈਂਦਾ ਹੈ ਮਾਂ ਬੱਚੇ ਦੀ ਮਾਂ ਬੱਚੇ ਦਾ ਪਿਤਾ ਬੱਚੇ ਨੂੰ ਧਾਰਮਿਕ ਸਾਖੀਆਂ ਗੁਰੂਆਂ ਦੀਆਂ ਸਾਖੀਆਂ ਸੁਣਾਉਣਾ ਕਰੇ ਫਿਰ ਬੱਚਾ ਜੋਧਾ ਤੇ ਸੋਰ ਵੀਰ ਬਣਦਾ ਹੈ ਤੇ ਹੋਰ ਜਿਹੜੇ ਕਰਮਕਾਰ ਨੇ ਸੰਗਤ ਜੀ ਆਪਾਂ ਕਰ ਰਹੇ ਹਾਂ ਬੱਚੇ ਦੇ ਜਨਮ ਵੇਲੇ ਉਹ ਨਹੀਂ ਕਰਨੇ ਗੁਰਦਵਾਰ ਸਾਹਿਬ ਜਾ ਕੇ ਅਰਦਾਸ ਕਰੋਨੀ ਤੇ ਨਾਮ ਉੱਥਰ ਖਾਉਣਾ ਗੁੜਤੀ ਅੰਮ੍ਰਿਤ ਦੀ ਦੇਣੀ ਹੈ